ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਮੇਰੀ ਤੁਹਾਡੇ ਨਾਲ ਗੱਲ ਹੋਈ ਸੀਗੀ ਕਿ ਮੈਂ ਤੁਹਾਨੂੰ ਇਹ ਵਾਲਾ ਪਤੀਲਾ ਜਿਹੜਾ ਨਾ ਮੇਰੇ ਕੋਲ ਪਿੱਤਲ ਦਾ, ਇਹ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਉਂਗੀ। ਤੇ ਦੇਖੋ ਤੁਸੀਂ, ਇਹਦੀ ਹਾਲਤ ਕਿੰਨੀ ਜ਼ਿਆਦਾ ਖਰਾਬ ਹੈ, ਕਿਉਂਕਿ ਮੈਂ ਇਹਨੂੰ ਕਦੀ ਯੂਜ਼ ਨਹੀਂ ਕਰਦੀ। ਉਹੀ ਮੈਂ ਉਸ ਦਿਨ ਯੂਜ਼ ਕੀਤਾ ਸੀ ਥੋੜ੍ਹੀ ਜਿਹੀ ਮੈਂ ਸਟੀਮ ਦੇਣ ਵਾਸਤੇ ਇਡਲੀ ਨੂੰ। ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਕਿਸੇ ਦਿਨ ਪਤੀਲਾ ਵੀ ਤੁਹਾਡੇ ਨਾਲ ਸਾਫ਼ ਕਰਾਂਗੇ, ਸ਼ੇਅਰ ਕਰਾਂਗੇ ਕਿ ਅਸੀਂ ਕਿੱਦਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਪਹਿਲਾਂ ਤੇ ਪਿਛਲੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਆਉਂਦੇ ਹੁੰਦੇ ਸੀਗੇ ਭਾਈ ਨਾ ਕਲੀ ਕਰਨ ਵਾਲੇ, ਕਿ ਭਾਂਡੇ ਕਲੀ ਕਰਾ ਦਿਓ। ਤੇ ਮੈਂ ਵੀ ਇਹਨੂੰ ਕਲੀ ਕਰਾਉਂਦੀ ਰਹੀ ਹਾਂ। ਤੇ ਇਹਨੂੰ ਇੱਕ ਵਾਰੀ ਮੈਂ ਭਾਂਡਿਆਂ ਵਾਲਿਆਂ ਦੇ ਕੋਲੋਂ ਕਲੀ ਲਿਆ ਕੇ ਤੇ ਇਹਨੂੰ ਖੁਦ ਵੀ ਮੈਂ ਕਲੀ ਕੀਤਾ ਸੀ। ਬਸ ਉਸ ਤੋਂ ਬਾਅਦ ਕਲੀ ਨਹੀਂ ਮਿਲੀ ਮੈਨੂੰ ਤੇ ਨਾ ਹੀ ਹੁਣ ਭਾਈ ਆਉਂਦੇ ਕਲੀ ਕਰਨ ਵਾਲੇ ਪਿੰਡਾਂ ਦੇ ਵਿੱਚ, ਹੈ ਨਾ। ਤੇ ਇਸ ਕਰਕੇ ਮੈਂ ਇਹਨੂੰ ਜਿਹੜੇ ਤਰੀਕੇ ਦੇ ਨਾਲ ਸਾਫ਼ ਕਰਦੀ ਹੁੰਦੀ ਹਾਂ ਨਾ, ਤੇ ਉੱਦਾਂ ਹੀ ਹੁਣ ਮੈਂ ਕਰਨ ਲੱਗੀ ਹਾਂ ਤੁਹਾਡੇ ਸਾਹਮਣੇ। ਮੈਂ ਲੈ ਲਿਆ ਸੀਗਾ ਜੀ ਇੱਕ ਨਿੰਬੂ, ਇਹਨੂੰ ਮੈਂ ਕਟਿੰਗ ਕਰ ਲਿਆ ਹੋਇਆ ਤੇ ਅਸੀਂ ਇਹਨੂੰ ਹੁਣ ਚਾਰ ਚੁਫੇਰੇ ਸਾਰੇ ਇਹਦੇ ਲਗਾ ਦੇਣਾ ਹੈ। ਤੁਸੀਂ ਦੇਖਿਓ, ਪਹਿਲਾਂ ਅਸੀਂ ਇਹਦੇ ਅੰਦਰ ਲਗਾ ਦਿੰਨੇ ਆ ਚੰਗੀ ਤਰ੍ਹਾਂ। ਇਸ ਤਰ੍ਹਾਂ ਨਾ ਇਹਨੂੰ ਸਾਰੀ ਜਗ੍ਹਾ ਤੇ ਖੱਟਾ ਜਿਹੜਾ ਲੱਗ ਜਾਣਾ ਚਾਹੀਦਾ ਹੈ। ਤੁਹਾਨੂੰ ਸਭ ਨੂੰ ਯਾਦ ਹੋਣਾ ਆ, ਜਦੋਂ ਕੋਈ ਵੀ ਫੈਸਟੀਵਲ ਆਉਂਦਾ ਸੀਗਾ, ਪਹਿਲੇ ਸਮਿਆਂ 'ਚ ਕੋਈ ਪ੍ਰੋਗਰਾਮ ਆਉਂਦਾ ਸੀਗਾ, ਜਿਵੇਂ ਵਿਸਾਖੀ ਹੋ ਗਈ, ਰੱਖੜੀ, ਦੀਵਾਲੀ, ਕੋਈ ਪਿੰਡ 'ਚ ਮੇਲਾ, ਹੈ ਨਾ, ਤੇ ਆਪਾਂ ਸਾਰੇ ਜਣੇ ਕੀ ਕਰਦੇ ਸੀਗੇ, ਆਪਣੇ ਪਿੱਤਲ ਦੇ ਭਾਂਡੇ, ਪਰਾਤਾਂ, ਦੇਗ ਬਰੇ, ਗਾਗਰਾਂ ਲਾਹ ਕੇ ਸਾਰੇ ਦਹੀਂ ਦੇ ਨਾਲ ਮਾਂਜਦੇ ਹੁੰਦੇ ਸੀਗੇ। ਤੇ ਦਹੀਂ ਦੇ ਨਾਲ ਸਾਫ਼ ਕਰਕੇ ਤੇ ਇਹਨਾਂ ਨੂੰ ਲਿਸ਼ਕਾ ਕੇ ਧੁੱਪੇ ਰੱਖ ਕੇ ਫਿਰ ਅਸੀਂ ਇਹਨੂੰ ਆਪਣੀ ਰਸੋਈ ਦੇ ਵਿੱਚ ਸਜਾ ਕੇ ਲਾਉਂਦੇ ਹੁੰਦੇ ਸੀਗੇ, ਹੈ ਨਾ। ਤੁਹਾਨੂੰ ਸਭ ਨੂੰ ਯਾਦ ਹੋਣਾ ਵਾ। ਤੇ ਇਸ ਤਰ੍ਹਾਂ ਅਸੀਂ ਇਹਨੂੰ ਹੁਣ ਸਾਰੇ ਨੂੰ ਅੰਦਰ ਤੇ ਲਗਾ ਦਿੱਤਾ ਹੋਇਆ। ਹੁਣ ਅਸੀਂ ਬਾਹਰ ਵੀ ਇਸ ਤਰ੍ਹਾਂ ਹੀ ਲਗਾਵਾਂਗੇ ਨਿੰਬੂ। ਬਾਹਰ ਵੀ ਇਹਦਾ ਇਹ ਹਾਲਤ ਜਿਹੜੀ ਜ਼ਿਆਦਾ ਹੀ ਖਰਾਬ ਹੋਈ ਪਈ ਆ, ਤੁਸੀਂ ਦੇਖ ਸਕਦੇ। ਦੇਖੋ, ਇੱਦਾਂ ਲਾਉਣ ਦੇ ਨਾਲ ਨਾਲ ਹੀ ਇਹਨੇ ਬੜਾ ਸੋਹਣਾ ਨਿਖਰ ਜਾਣਾ, ਬਹੁਤ ਹੀ ਵਧੀਆ। ਆਪਾਂ ਦਹੀਂ ਵੀ ਪਾ ਸਕਦੇ ਸੀਗੇ, ਪਰ ਦਹੀਂ ਖੱਟਾ ਨਹੀਂ ਹੈਗਾ। ਜਾਂ ਆਪਾਂ ਲੱਸੀ ਲਿਆਉਂਦੇ ਹੁੰਦੇ ਸੀ ਪਹਿਲਾਂ ਲੋਕਾਂ ਦੇ ਘਰੋਂ, ਤੇ ਪਰਾਤ ਦੇ ਵਿੱਚ ਪਾ ਕੇ ਲੱਸੀ ਤੇ ਰੱਖ ਦੇਣੀ ਤੇ ਪਰਾਤ ਬਹੁਤ ਸੋਹਣੀ ਲਿਸ਼ਕ ਜਾਂਦੀ ਹੁੰਦੀ ਸੀ ਨਾ। ਆਹ ਦੇਖੋ, ਇੱਦਾਂ ਇਸ ਤਰ੍ਹਾਂ ਕਰਕੇ ਅਸੀਂ ਲਾ ਦੇਣਾ ਹੈ। ਤੇ ਇਸ ਇੱਕ ਨਿੰਬੂ ਦੇ ਨਾਲ ਹੀ ਇਹਨੇ ਇਹ ਚਮਕ ਉੱਠਣਾ ਹੈ, ਜਿਵੇਂ ਨਾ ਕਲੀ ਕੀਤਾ ਹੁੰਦਾ। ਦੇਖਿਓ ਤੁਸੀਂ।
ਅਸੀਂ ਸਾਰੇ ਨੂੰ ਨਿੰਬੂ ਲਾ ਕੇ ਤੇ ਇਦਾਂ ਰੱਖਿਆ ਹੋਇਆ ਵਾ 2 ਮਿੰਟ ਲਈ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕੀ ਜਿਹੀ ਸਰਫ, ਜਿਹੜੀ ਵੀ ਮਤਲਬ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਉਹ ਸਰਫ ਜਿਹੜੀ ਇਹ 'ਚ ਪਾ ਸਕਦੇ ਹੋ। ਹੁਣ ਅਸੀਂ ਨਾਲ ਹੀ ਇਹ 'ਚ ਥੋੜ੍ਹੀ ਜਿਹੀ ਮਿੱਟੀ ਪਾ ਦੇਣ ਲੱਗੇ ਹਾਂ। ਜੇ ਸਵਾਹ ਹੈਗੀ ਤੁਹਾਡੇ ਕੋਲ ਤੇ ਉਹ ਵੀ ਪਾ ਸਕਦੇ ਹਾਂ ਅਸੀਂ, ਮੇਰੇ ਕੋਲ ਇਹੀ ਸੀਗੀ। ਇਹਨੂੰ ਚੰਗੀ ਤਰ੍ਹਾਂ ਅਸੀਂ ਨਾਲ ਹੀ ਇਹਦੇ ਨਿੰਬੂ ਦੇ ਰਗੜ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਵੀ ਆਪਣਾ ਅਸਰ ਕਰੇਗੀ, ਸਰਫ, ਮਿੱਟੀ ਤੇ ਨਿੰਬੂ ਮਿਲ ਕੇ। ਇਸ ਤਰ੍ਹਾਂ ਅਸੀਂ ਇਹਦੇ ਸਾਰੇ ਲਗਾ ਦੇਣਾ ਜੀ ਅੰਦਰ ਬਾਹਰ। ਹਾਂਜੀ, ਤੁਸੀਂ ਵੇਖ ਸਕਦੇ ਹੋ, ਦੇਖੋ ਮੈਂ ਚਾਰ ਚੁਫੇਰੇ ਬੜੀ ਵਧੀਆ ਮਿੱਟੀ ਲਾ ਲਈ ਹੋਈ ਹੈ। ਸਾਰੇ ਸਰਫ, ਮਿੱਟੀ ਤੇ ਨਿੰਬੂ ਸਾਰਾ ਅਸੀਂ ਇਹਨੂੰ ਚੰਗੀ ਤਰ੍ਹਾਂ ਰਗੜ ਲਿਆ ਹੋਇਆ। ਤੇ ਹੁਣ ਇਹਨੂੰ ਮੈਂ ਥੋੜ੍ਹਾ ਜਿਹਾ ਵਾਸ਼ ਕਰਕੇ ਤੁਹਾਨੂੰ ਦਿਖਾਉਣੀ ਆ ਕਿ ਹੁਣ ਇਹਦਾ ਰਿਜ਼ਲਟ ਕੀ ਨਿਕਲਿਆ। ਠੀਕ ਹੈ ਜੀ। ਹਾਂਜੀ, ਦੇਖੋ ਫਰੈਂਡਸ, ਕਿੰਨਾ ਜ਼ਿਆਦਾ ਫਰਕ ਪੈ ਚੁੱਕਾ ਹੋਇਆ ਪਹਿਲਾਂ ਨਾਲੋਂ ਤੇ ਹੁਣ ਦੇ ਨਾਲੋਂ, ਤੁਸੀਂ ਦੇਖ ਸਕਦੇ ਹੋ। ਦੇਖੋ ਕੀ ਹਾਲਤ ਹੋਈ ਸੀ ਇਹਦੀ ਪਹਿਲਾਂ ਤੇ ਹੁਣ ਕਿੰਨਾ ਜ਼ਿਆਦਾ ਚਮਕ ਉੱਠਿਆ। ਤੇ ਸਾਡੀਆਂ ਮਾਵਾਂ ਨੇ ਸਾਨੂੰ ਪਹਿਲਾਂ ਕਹਿਣਾ, ਜਾਓ ਨੀ ਕਿਸੇ ਦੇ ਘਰੋਂ ਲੱਸੀ ਲੈ ਕੇ ਆਓ ਤੇ ਭਾਂਡੇ ਸਾਫ਼ ਕਰਨੇ ਅੱਜ ਆਪਾਂ ਪਿੱਤਲ ਦੇ, ਖੱਟਾ ਲੈ ਕੇ ਆਓ ਲੋਕਾਂ ਦੇ ਘਰਾਂ ਤੋਂ, ਹੈ ਨਾ। ਨਾਲੇ ਪੀਣ ਵਾਲੀ ਲੱਸੀ ਲੈ ਆਉਣੀ ਤੇ ਨਾਲੇ ਖੱਟਾ ਲੈ ਕੇ ਆਉਣਾ। ਤੁਸੀਂ ਦੇਖ ਹੀ ਸਕਦੇ ਹੋ ਕਿ ਰਿਜ਼ਲਟ ਤੁਹਾਡੇ ਸਾਹਮਣੇ ਆ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗਿਆ, ਮਿੰਟਾਂ ਦੇ ਵਿੱਚ ਦੀ ਅਸੀਂ ਸਾਫ਼ ਕਰ ਲਿਆ ਹੋਇਆ ਸਾਰਾ ਪਤੀਲਾ। ਤੇ ਇਹਨੂੰ ਸਰਫ ਵੀ ਲਾ ਲਈ ਹੋਈ ਆ। ਆਹ ਥੱਲੇ ਜਿੱਦਾਂ ਮਤਲਬ ਕੋਈ ਤਾਂਬਾ ਹੁੰਦਾ ਨਾ, ਉਸ ਤਰ੍ਹਾਂ ਆ, ਤਾਂ ਕਰਕੇ ਇਹ ਜਿਹੜਾ ਨਹੀਂ ਲਿਸ਼ਕਿਆ ਬਹੁਤ ਜ਼ਿਆਦਾ। ਵੈਸੇ ਜਿੰਨਾ ਵੀ ਇਹਦਾ ਕਾਲਾਪਨ ਸੀ ਸਾਰਾ ਨਿਕਲ ਗਿਆ ਤੇ ਇਹ ਬਹੁਤ ਸੋਹਣਾ ਸਾਫ਼ ਹੋ ਗਿਆ ਹੁਣ। ਤੇ ਤੁਸੀਂ ਦੇਖ ਹੀ ਲਿਆ, ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਠੀਕ ਹੈ ਜੀ। ਤੁਹਾਨੂੰ ਇਹ ਮੇਰੀ ਟ੍ਰਿਕ ਕਿਵੇਂ ਦੀ ਲੱਗੀ ਦੱਸਣਾ ਜ਼ਰੂਰ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.